ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਜੀਐਸਪੀ ਫਲੋਰ ਭਾਤ ਮੁਸੀਬ ਵੱਲੋਂ ਸਾਉਂਡ ਡਿਵੀਜ਼ਨ ਫਲੋਰ ਦਾ ਚਾਰ ਸੰਭਾਲਣ ਤੋਂ ਬਾਅਦ ਥਾਣਾ ਗੁਰਾਇਆ ਵਿਖੇ ਪੱਤਰਕਾਰਾਂ ਨਾਲ ਵਿਸ਼ੇਸ਼ ਬੈਠਕ ਕੀਤੀ ਗਈ ਇਸ ਦੌਰਾਨ ਉਨ੍ਹਾਂ ਕਿਹਾ ਕਿ ਫਲੋਰ ਸਾਉਂਡ ਡਿਵੀਜ਼ਨ ਵਿੱਚ ਨਸ਼ੇ ਦੇ ਤਸਕਰਾਂ ਉਰਤ ਪਾਈ ਜਾਵੇਗੀ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ ਜਿਹੜਾ ਚੱਲ ਰਹੀ ਹੈ ਪਹਿਲਾ ਇਹ ਮੋਹਮ ਜਿਹੜੀ ਜੋਧਨ ਸ਼ਹਿਰ ਵਿਰੋਧ ਜਿਹੜੀ ਸੀਐਮ ਸਾਹਿਬ ਦਾ ਜਿਹੜਾ ਪਹਿਲਾ ਸੁਪਨਾ ਵੀ ਜਿਹੜਾ ਰੰਗਲਾ ਪੰਜਾਬ ਜਿਹੜਾ ਵਾਪਸ ਆਉਣਾ ਚਾਹੀਦਾ ਉਹਦੇ ਵਿੱਚ ਅਸੀਂ ਜਿਹੜੀ ਪਹਿਲਾਂ ਵੀ ਪੁਲਿਸ ਨੇ ਕਾਫੀ ਵਧੀਆ ਵਰਕ ਕੀਤਾ ਹੈ ਸਬ ਡਿਵੀਜ਼ਨ ਜੀ ਨੇ ਜਿਹੜਾ ਕੋਈ ਰਹਿ ਗਿਆ ਵਾ ਜਾਂ ਜਿਹੜੀ ਕੋਈ ਕਮੀ ਪਈ ਸੀ ਉਹਨੂੰ ਅਸੀਂ ਪੂਰਾ ਕਰਕੇ ਇਸ ਜਿਹੜੇ ਸੁਪਨੇ ਨੂੰ ਵੀ ਪੂਰਾ ਕਰਾਂਗੇ ਹਰ ਹਾਲਤ ਦੇ ਵਿੱਚ ਦੂਸਰਾ ਹੈਗਾ ਜਿਹੜੀ ਉਹ ਕਾਨੂੰਨ ਦਾ ਰਾਜ ਰਹੇਗਾ ਲਾਲੈਸਨੈਸ ਬਿਲਕੁਲ ਵੀ ਪ੍ਰਗਟ ਨਹੀਂ ਕੀਤੀ ਜਾਏਗੀ ਕਿਸੇ ਕੀਮਤ ਤੇ ਸਬ 18 ਸਾਲ ਬਾਅਦ ਮੌਕਾ ਮਿਲਿਆ ਜੀ ਦੁਬਾਰਾ ਸਬਡੂ ਰੇਂਡਵਚਾਂਡਾ ਹਾਂਜੀ ਪੜੀ ਪਾਤੀ ਜਾਣੂ ਹਾਂ ਜੀ ਤੁਸੀਂ ਏਰੀਆ ਨਾਲ ਤਿੰਨੋ ਜੇ ਮੈਸੇਜ ਜੀ ਮਾੜੇ ਅੰਤਰਾਂ ਨੂੰ ਦੇਖੋ ਬਹੁਤ ਲੋਕ ਜਾਣਦੇ ਆ ਕਿ ਜਿਸ ਟਾਈਮ ਤੇ ਅਸੀਂ ਮੈਂ ਇੱਥੇ ਇੰਚਾਰਜ ਰਿਹਾ ਹਾਂ ਉਸ ਟਾਈਮ ਅਸੀਂ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਸੀ ਉਹਨਾਂ ਨੂੰ ਪੂਰੀ ਨੱਥ ਪਾ ਕੇ ਰੱਖੀ ਤੇ ਹੁਣ ਵੀ ਮੇਰਾ ਮੈਸੇਜ ਇਹੋ ਹੀ ਆ ਉਹਨਾਂ ਨੂੰ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੋ ਇਹ ਏਰੀਆ ਛੱਡ ਦੇਣ ਸਬਡੂਵਨ ਛੱਡ ਦੇਣ ਮਾੜੇ ਕੰਮ ਛੱਡ ਦੇਣ ਮੇਨ ਸਟ੍ਰੀਮ ਵਿੱਚ ਆ ਜਾਣ ਅਦਰਵਾਈਜ਼ ਇਹ ਹਾਲ ਉਹਨਾਂ ਦਾ ਬਹੁਤ ਬੁਰਾ ਹੋਏਗਾ ਸਕਸ ਜਾਵਾ ਮਿਲਣਗੀ। ਤਾਂ ਅਲੈਕਸ਼ਨ ਹੈਗੀ ਹੈ ਜਿ ਇਲੈਕਸ਼ਨ ਨੂੰ ਲੈ ਕੇ ਅਸਲਾ ਦਫ਼ਤਰ ਦੇ ਕੋਈ ਮੈਸੇਜ ਜਿਹੜਾ ਇਲੈਕਸ਼ਨ ਦੇ ਬਾਰੇ ਵਿੱਚ ਹੈਗਾ ਜਿਹੜਾ ਅਸਲਾ ਹੈਗਾ ਉਹ ਤੇ ਮੈਂ ਜਿਹੜੀ ਆ ਉਹ ਡਿਪੋਜ਼ਿਟ ਕਰਨ ਵਾਸਤੇ ਜਿਹੜੀ ਡਾਇਰੈਕਸ਼ਨ ਸਾਨੂੰ ਜਿਹੜੀ ਹੈ ਸ਼ਾਮ ਤੱਕ ਮਿਲ ਜਾਣੇ ਵੀ ਕਿੱਥੇ ਕਿਹੜੇ ਕਿਹੜੇ ਬੰਦੇ ਦਾ ਆਪਾਂ ਅਸਲਾ ਐਗਜ਼ੈਂਪਟ ਕਰਨਾ ਤੇ ਕਿੰਨਾ ਕਿੰਨਾ ਨੇ ਡਿਪੋਜ਼ਿਟ ਕਰਨਾ ਕਿੰਨਾ ਕਰਨਾ ਉਹ ਅਸੀਂ ਸੈਪਰੇਟ ਤੌਰ ਤੇ ਵੀ ਜਿਹੜੀ ਇੱਕ ਆਪਾਂ ਜਾਰੀ ਕਰ ਦਵਾਂਗੇ। ਸਰ ਇੱਕ ਨੰਬਰ ਆਪਣਾ ਇਸ਼ੂ ਕਰ ਦੇ। ਹਾਂ ਮੇਰਾ ਨੰਬਰ ਜਿਹੜਾ ਨੋਟ ਕਰ ਲਓ 981487701 9814877001 ਅਗਰ ਕਿਸੇ ਨੂੰ ਕੁਝ ਜ਼ਰੂਰਤ ਆ ਤਾਂ ਸਿੱਧਾ ਮੇਰੇ ਨੰਬਰ ਤੇ ਸੰਭਰ ਕਰ ਸਕਦਾ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਰਕਾਰੀ ਨੰਬਰ ਉਹ ਵੀ ਬਹੁਤ ਜਲਦੀ ਹੈ ਜਿਹੜਾ ਐਕਟੀਵੇਟ ਕਰ ਦੇਾਂਗੇ।